ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਭਗਤ ਕਬੀਰ ਜੀ ਰਾਮਾਨੰਦ ਜੀ ਦੇ ਦੀਵਾਨ ਵਿੱਚ ਜਾ ਕੇ ਬੈਠ ਗਏ। ਭਗਤ ਕਬੀਰ ਜੀ ਦਾ ਜਨਮ ਨੀਵੀਂ ਜਾਤ ਵਿੱਚ ਹੋਇਆ ਸੀ। ਉਸ ਸਮੇਂ ਜਾਤ ਪਾਤ ਦਾ ਬਹੁਤ ਭੇਦ ਭਾਵ ਕੀਤਾ ਜਾਂਦਾ ਸੀ। ਨੀਵੀਂ ਜਾਤ ਦੇ ਲੋਕਾਂ ਨੂੰ ਕੋਈ ਅਧਿਕਾਰ ਨਹੀਂ ਸੀ ਕਿ ਉਹ ਕਿਸੇ ਸਤਸੰਗ ਜਾਂ ਮੰਦਰ ਵਿੱਚ ਜਾ ਸਕਣ। ਕੇਵਲ ਪੰਡਤਾਂ ਤੇ ਬਾਹਮਣਾਂ ਨੂੰ ਅਧਿਕਾਰ ਸੀ। ਕਬੀਰ ਜੀ ਜੁਲਾਹੇ ਸਨ। ਕਬੀਰ ਜੀ ਦੇ ਘਰ ਖੱਡੀ ਲੱਗੀ ਹੋਈ ਸੀ। ਕਬੀਰ ਜੀ ਕੱਪੜਾ ਬੁਣਨ ਦਾ ਕੰਮ ਕਰਦੇ ਸਨ। ਜਦੋਂ ਪੰਡਤਾਂ ਬਾਹਮਣਾਂ ਨੇ ਕਬੀਰ ਨੂੰ ਦੇਖਿਆ ਕਿ ਨੀਵੀਂ ਜਾਤ ਦਾ ਸ਼ੂਦਰ ਜਲਾਹਾ ਸਾਡੇ ਸਤਸੰਗ ਵਿੱਚ ਆ ਕੇ ਬੈਠਾ ਹੈ, ਤਾਂ ਉਹਨਾਂ ਨੇ ਸੋਚਿਆ ਕਿ ਇਹ ਅੱਜ ਆ ਕੇ ਬੈਠ ਗਿਆ ਹੈ ਤੇ ਕੱਲ੍ਹ ਨੂੰ ਫੇਰ ਆ ਕੇ ਬੈਠੇਗਾ, ਇਸ ਲਈ ਇਸ ਨੂੰ ਕੁੱਟੋ ਤੇ ਧੱਕੇ ਮਾਰ ਕੇ ਬਾਹਰ ਕੱਢ ਦਵੋ। ਉਹਨਾਂ ਪੰਡਤਾਂ ਬਾਹਮਣਾਂ ਨੇ ਕਬੀਰ ਜੀ ਦੇ ਘਸੁੰਨ ਮਾਰੇ ਤੇ ਧੱਕੇ ਮਾਰ-ਮਾਰ ਕੇ ਕਬੀਰ ਜੀ ਨੂੰ ਦੀਵਾਨ ਵਿੱਚੋਂ ਬਾਹਰ ਕੱਢ ਦਿੱਤਾ। ਕਬੀਰ ਜੀ ਦੇ ਮਨ ਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ। ਕਬੀਰ ਜੀ ਆਪਣੇ ਘਰ ਆ ਕੇ ਮੰਜੇ ਤੇ ਪੈ ਕੇ ਰੋਣ ਲੱਗ ਪਏ। ਕਬੀਰ ਜੀ ਨੇ ਮਨ ਵਿੱਚ ਸੋਚਿਆ ਕਿ ਇਹ ਸਾਰਾ ਮੇਰੇ ਕਰਮਾਂ ਦਾ ਦੋਸ਼ ਹੈ। ਮੇਰੇ ਮਾੜੇ ਕਰਮਾਂ ਦੇ ਕਾਰਨ ਮੈਨੂੰ ਨੀਵੀਂ ਜਾਤ ਦੇ ਵਿੱਚ ਜਨਮ ਮਿਲਿਆ ਹੈ। ਕਬੀਰ ਜੀ ਨੇ ਇਸ ਗੱਲ ਦਾ ਦੋਸ਼ ਪੰਡਤਾਂ ਬਾਹਮਣਾਂ ਨੂੰ ਨਹੀਂ ਦਿੱਤਾ ਕਿ ਉਹਨਾਂ ਨੇ ਮੈਨੂੰ ਬਿਨਾਂ ਗੱਲ ਤੋਂ ਕੁੱਟਿਆ ਮਾਰਿਆ। ਕਬੀਰ ਜੀ ਨੇ ਕਿਹਾ ਕਿ ਦੱਦਾ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਇਹ ਸਾਰਾ ਮੇਰੇ ਕਰਮਾਂ ਦਾ ਦੋਸ਼ ਹੈ, ਇਸ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਹੈ। ਇਸ ਤਰ੍ਹਾਂ ਕਬੀਰ ਜੀ ਸਾਰੀ ਰਾਤ ਆਪਣੇ ਕਰਮਾਂ ਨੂੰ ਰੋਂਦੇ ਰਹੇ। ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਉਸ ਸਮੇਂ ਕਬੀਰ ਜੀ ਦੇ ਕੋਲ ਵਿਸ਼ਨੂੰ ਭਗਵਾਨ ਆ ਗਏ। ਭਗਵਾਨ ਨੇ ਕਬੀਰ ਜੀ ਨੂੰ ਪੁੱਛਿਆ ਕਿ ਭਗਤਾ, ਕਿਉਂ ਰੋ ਰਿਹਾ ਹੈ? ਕਬੀਰ ਜੀ ਨੇ ਕਿਹਾ ਕਿ ਮੈਂ ਆਪਣੇ ਕਰਮਾਂ ਨੂੰ ਰੋ ਰਿਹਾ ਹਾਂ। ਮੇਰੇ ਕਰਮ ਬਹੁਤ ਮਾੜੇ ਹਨ। ਮੇਰਾ ਜੀ ਕਰਦਾ ਸੀ ਕਿ ਮੈਂ ਵੀ ਰਾਮਾਨੰਦ ਜੀ ਦੇ ਸਤਸੰਗ ਵਿੱਚ ਜਾ ਕੇ ਆਪਣਾ ਜੀਵਨ ਸਫਲਾ ਕਰ ਲਵਾਂ, ਪਰ ਉੱਥੇ ਮੈਨੂੰ ਉੱਚੀ ਜਾਤ ਦੇ ਬਾਹਮਣਾਂ ਪੰਡਤਾਂ ਨੇ ਮਾਰਿਆ ਕੁੱਟਿਆ ਤੇ ਮੈਨੂੰ ਧੱਕੇ ਮਾਰ ਕੇ ਉੱਥੋਂ ਬਾਹਰ ਕੱਢ ਦਿੱਤਾ। ਇਸ ਤੋਂ ਮਾੜਾ ਕਰਮ ਹੋਰ ਕੀ ਹੋ ਸਕਦਾ ਹੈ? ਮੇਰਾ ਜਨਮ ਨੀਵੀਂ ਜਾਤ ਵਿੱਚ ਹੋਇਆ ਹੈ।
ਮੈਨੂੰ ਪਸ਼ੂਆਂ ਦੀ ਤਰ੍ਹਾਂ ਕੋਈ ਅਧਿਕਾਰ ਨਹੀਂ ਹੈ ਕਿ ਮੈਂ ਮੰਦਰ ਵਿੱਚ ਜਾਂ ਸਤਸੰਗ ਵਿੱਚ ਜਾ ਸਕਾਂ। ਮੇਰਾ ਜਨਮ ਤਾਂ ਪਸ਼ੂਆਂ ਦੇ ਸਮਾਨ ਹੈ। ਇਹ ਕਹਿ ਕੇ ਕਬੀਰ ਜੀ ਫੇਰ ਰੋਣ ਲੱਗ ਪਏ। ਭਗਵਾਨ ਨੇ ਕਿਹਾ ਕਿ ਭਗਤਾ, ਤੂੰ ਰੋ ਨਾ। ਤੂੰ ਇਸ ਤਰ੍ਹਾਂ ਕਰ, ਤੂੰ ਅੰਮ੍ਰਿਤ ਵੇਲੇ ਗੰਗਾ ਤੇ ਚਲਿਆ ਜਾਵੀਂ। ਗੰਗਾ ਤੇ ਜਾ ਕੇ ਗੰਗਾ ਦੇ ਘਾਟ ਤੇ ਪੈ ਜਾਵੀਂ, ਜਿੱਥੇ ਗੰਗਾ ਘਾਟ ਤੇ ਅੰਮ੍ਰਿਤ ਵੇਲੇ ਰਾਮਾਨੰਦ ਇਸ਼ਨਾਨ ਕਰਨ ਆਉਂਦਾ ਹੈ। ਜਦੋਂ ਤੂੰ ਗੰਗਾ ਘਾਟ ਤੇ ਪਿਆ ਹੋਵੇਂਗਾ ਤਾਂ ਰਾਮਾਨੰਦ ਦਾ ਠੇਡਾ ਤੇਰੇ ਵਿੱਚ ਵੱਜੇਗਾ। ਜਦੋਂ ਰਾਮਾਨੰਦ ਦਾ ਠੇਡਾ ਤੇਰੇ ਵਿੱਚ ਵੱਜਿਆ ਤਾਂ ਉਸ ਸਮੇਂ ਰਾਮਾਨੰਦ ਦੇ ਵਿੱਚੋਂ ਅਸੀਂ ਤੈਨੂੰ ਗੁਰਮੰਤਰ ਦੇਵਾਂਗੇ ਤੇ ਤੂੰ ਰਾਮਾਨੰਦ ਨੂੰ ਗੁਰੂ ਧਾਰ ਲਵੀਂ। ਰਾਮਾਨੰਦ ਜੀ ਪੂਰੇ ਮਹਾਂਪੁਰਖ ਸਨ। ਰਾਮਾਨੰਦ ਜੀ ਬਹੁਤ ਭਗਤਾਂ ਦੇ ਗੁਰੂ ਹੋਏ ਹਨ। ਰਾਮਾਨੰਦ ਜੀ ਪੀਪਾ ਭਗਤ ਦੇ ਗੁਰੂ ਹੋਏ, ਸੈਣ ਭਗਤ ਦੇ ਗੁਰੂ ਹੋਏ, ਧੰਨਾ ਭਗਤ ਦੇ ਗੁਰੂ ਹੋਏ, ਨਾਮਦੇਵ ਭਗਤ ਦੇ ਗੁਰੂ ਹੋਏ। ਹੋਰ ਵੀ ਬਹੁਤ ਭਗਤਾਂ ਦੇ ਰਾਮਾਨੰਦ ਜੀ ਗੁਰੂ ਹੋਏ। ਰਾਮਾਨੰਦ ਜੀ ਦੀ ਬਹੁਤ ਕਮਾਈ ਸੀ। ਬਾਬਾ ਨੰਦ ਸਿੰਘ ਜੀ ਕਈ ਵਾਰ ਇਸ਼ਾਰਾ ਕਰਿਆ ਕਰਦੇ ਸਨ ਕਿ ਰਾਮਾਨੰਦ ਜੀ ਭੁੱਚੋਂ ਵਾਲੇ ਬਾਬਾ ਮਹਾ ਹਰਨਾਮ ਸਿੰਘ ਜੀ ਸਨ। ਦੂਸਰੇ ਦਿਨ ਕਬੀਰ ਜੀ ਅੰਮ੍ਰਿਤ ਵੇਲੇ ਉੱਠੇ ਤੇ ਉੱਠ ਕੇ ਗੰਗਾ ਦੇ ਘਾਟ ਤੇ ਜਾ ਕੇ ਪੈ ਗਏ। ਉਧਰੋਂ ਰਾਮਾਨੰਦ ਜੀ ਅੰਮ੍ਰਿਤ ਵੇਲੇ ਸੂਹ ਦੇ ਨਾਲ ਗੰਗਾ ਦੇ ਵੱਲ ਇਸ਼ਨਾਨ ਕਰਨ ਲਈ ਆ ਰਹੇ ਸਨ। ਉਸ ਸਮੇਂ ਕੋਈ ਲਾਈਟਾਂ ਨਹੀਂ ਹੁੰਦੀਆਂ ਸਨ। ਥੋੜ੍ਹੀ ਥੋੜ੍ਹੀ ਚੰਦਰਮਾ ਦੀ ਰੌਸ਼ਨੀ ਹੁੰਦੀ ਸੀ, ਕਈ ਵਾਰ ਉਹ ਵੀ ਨਹੀਂ ਹੁੰਦੀ ਸੀ। ਰਾਮਾਨੰਦ ਜੀ ਸਵਾਸ ਸਵਾਸ ਨਾਮ ਜਪਦੇ ਸਨ। ਜਦੋਂ ਰਾਮਾਨੰਦ ਜੀ ਗੰਗਾ ਘਾਟ ਤੇ ਪਹੁੰਚੇ ਤਾਂ ਰਾਮਾਨੰਦ ਜੀ ਦਾ ਪੈਰ ਕਬੀਰ ਜੀ ਦੀ ਬੱਖੀ ਵਿੱਚ ਵੱਜਿਆ। ਰਾਮਾਨੰਦ ਜੀ ਨੇ ਬਚਨ ਕੀਤਾ ਕਿ ਉੱਠ ਰਾਮ ਕੇ ਬੇਟੇ, ਉੱਠ ਕੇ ਰਾਮ ਰਾਮ ਜਪ। ਕਬੀਰ ਜੀ ਉੱਠੇ ਤੇ ਉੱਠ ਕੇ ਆਪਣੇ ਘਰੇ ਆ ਗਏ। ਕਬੀਰ ਜੀ ਨੇ ਰਾਮਾਨੰਦ ਜੀ ਨੂੰ ਗੁਰੂ ਧਾਰ ਲਿਆ। ਫਿਰ ਕਬੀਰ ਜੀ ਰਾਮ ਰਾਮ ਜਪਣ ਲੱਗ ਪਏ। ਕਬੀਰ ਜੀ ਨੂੰ ਨਾਮ ਦਾ ਰੰਗ ਚੜ੍ਹ ਗਿਆ। ਕਬੀਰ ਜੀ ਦੀ ਪਿਛਲੇ ਯੁੱਗਾਂ ਦੀ ਕਮਾਈ ਸੀ। ਕਬੀਰ ਜੀ ਨੇ ਖੱਡੀ ਤੇ ਕੱਪੜਾ ਬੁਣਨਾ ਛੱਡ ਦਿੱਤਾ ਤੇ ਭਗਤੀ ਹੀ ਕਰਨ ਲੱਗ ਪਏ। ਜਿੱਥੇ ਭਗਤੀ ਹੁੰਦੀ ਹੈ, ਉੱਥੇ ਸ਼ਕਤੀ ਜ਼ਰੂਰ ਆ ਜਾਂਦੀ ਹੈ। ਕਬੀਰ ਜੀ ਨੂੰ ਕੰਮ ਕਰਨਾ ਛੱਡਿਆ ਦੇਖ ਕੇ ਕਬੀਰ ਜੀ ਦੀ ਮਾਤਾ ਮੁਸ-ਮੁਸ ਰੋਣ ਲੱਗੀ।
ਕਬੀਰ ਜੀ ਦਾ ਬਚਨ ਪੂਰਾ ਹੋਣ ਲੱਗ ਪਿਆ। ਥੋੜ੍ਹੀ ਥੋੜ੍ਹੀ ਸੰਗਤ ਕਬੀਰ ਜੀ ਦੇ ਕੋਲ ਆਉਣ ਲੱਗ ਪਈ। ਇਹ ਦੇਖ ਕੇ ਪੰਡਤ ਕਬੀਰ ਜੀ ਦੇ ਕੋਲ ਆ ਗਏ। ਪੰਡਤਾਂ ਨੇ ਕਬੀਰ ਜੀ ਨੂੰ ਕਿਹਾ ਕਿ ਸ਼ੂਦਰਾ, ਤੂੰ ਰਾਮ ਦਾ ਨਾਮ ਕਿਵੇਂ ਜਪਣ ਲੱਗ ਪਿਆ? ਕਬੀਰ ਜੀ ਨੇ ਕਿਹਾ ਕਿ ਮੈਂ ਗੁਰੂ ਧਾਰਿਆ ਹੈ, ਉਸਨੇ ਮੈਨੂੰ ਰਾਮ ਦਾ ਨਾਮ ਜਪਣ ਲਾਇਆ ਹੈ। ਮੇਰੇ ਗੁਰੂ ਨੇ ਮੈਨੂੰ ਇਹ ਗੁਰਮੰਤਰ ਦਿੱਤਾ ਹੈ। ਪੰਡਤਾਂ ਨੇ ਪੁੱਛਿਆ ਕਿ ਤੇਰਾ ਗੁਰੂ ਕੌਣ ਹੈ? ਕਬੀਰ ਜੀ ਨੇ ਕਿਹਾ ਕਿ ਮੇਰਾ ਗੁਰੂ ਰਾਮਾਨੰਦ ਹੈ। ਰਾਮਾਨੰਦ ਨੇ ਮੈਨੂੰ ਗੁਰਮੰਤਰ ਦਿੱਤਾ ਹੈ। ਇਹ ਸੁਣ ਕੇ ਪੰਡਤ ਰਾਮਾਨੰਦ ਜੀ ਦੇ ਕੋਲ ਆ ਗਏ। ਪੰਡਤਾਂ ਨੇ ਰਾਮਾਨੰਦ ਜੀ ਨੂੰ ਕਿਹਾ ਕਿ ਰਾਮਾਨੰਦ, ਤੂੰ ਸ਼ੂਦਰ ਨੂੰ ਕਿਵੇਂ ਚੇਲਾ ਬਣਾ ਲਿਆ? ਸ਼ੂਦਰ ਨੂੰ ਤਾਂ ਇਹ ਅਧਿਕਾਰ ਹੀ ਨਹੀਂ ਹੈ ਕਿ ਉਹ ਗੁਰੂ ਧਾਰ ਕੇ ਗੁਰਮੰਤਰ ਲੈ ਲਵੇ। ਰਾਮਾਨੰਦ ਜੀ ਨੇ ਕਿਹਾ ਕਿ ਮੈਂ ਤਾਂ ਕਬੀਰ ਨੂੰ ਚੇਲਾ ਬਣਾਇਆ ਹੀ ਨਹੀਂ, ਨਾ ਮੈਂ ਗੁਰਮੰਤਰ ਦਿੱਤਾ ਹੈ। ਇਹ ਸੁਣ ਕੇ ਪੰਡਤ ਵਾਪਸ ਫੇਰ ਕਬੀਰ ਜੀ ਦੇ ਕੋਲ ਆ ਗਏ। ਪੰਡਤਾਂ ਨੇ ਕਬੀਰ ਜੀ ਨੂੰ ਕਿਹਾ ਕਿ ਰਾਮਾਨੰਦ ਨੇ ਤਾਂ ਤੈਨੂੰ ਚੇਲਾ ਬਣਾਇਆ ਹੀ ਨਹੀਂ। ਕਬੀਰ ਜੀ ਨੇ ਕਿਹਾ ਕਿ ਚਲੋ ਰਾਮਾਨੰਦ ਜੀ ਦੇ ਕੋਲ, ਮੈਂ ਤੁਹਾਡੇ ਨਾਲ ਚੱਲਦਾ ਹਾਂ। ਕਬੀਰ ਜੀ ਤੇ ਪੰਡਤ ਰਾਮਾਨੰਦ ਜੀ ਦੇ ਕੋਲ ਆ ਗਏ। ਰਾਮਾਨੰਦ ਜੀ ਨੇ ਕਿਹਾ ਕਿ ਕਬੀਰ, ਮੈਂ ਤੈਨੂੰ ਕਦੋਂ ਆਪਣਾ ਚੇਲਾ ਬਣਾਇਆ ਹੈ? ਮੈਂ ਕਦੋਂ ਤੈਨੂੰ ਗੁਰਮੰਤਰ ਦਿੱਤਾ ਹੈ? ਕਬੀਰ ਜੀ ਨੇ ਕਿਹਾ ਕਿ ਤੁਸੀਂ ਇੱਕ ਦਿਨ ਅੰਮ੍ਰਿਤ ਵੇਲੇ ਜਦੋਂ ਗੰਗਾ ਦੇ ਘਾਟ ਤੇ ਇਸ਼ਨਾਨ ਕਰਨ ਆਏ ਸੀ ਤਾਂ ਤੁਹਾਡਾ ਠੇਡਾ ਮੇਰੀ ਬੱਖੀ ਵਿੱਚ ਵੱਜਿਆ ਸੀ। ਮੈਂ ਗੰਗਾ ਦੇ ਘਾਟ ਤੇ ਪਿਆ ਸੀ। ਤੁਸੀਂ ਬਚਨ ਕੀਤਾ ਸੀ ਕਿ ਉੱਠ ਰਾਮ ਕੇ ਬੇਟੇ, ਉੱਠ ਕੇ ਰਾਮ ਰਾਮ ਜਪ। ਰਾਮਾਨੰਦ ਜੀ ਨੇ ਕਿਹਾ ਕਿ ਹਾਂ, ਇਸ ਤਰ੍ਹਾਂ ਹੋਇਆ ਸੀ ਤੇ ਅਸੀਂ ਇਹ ਬਚਨ ਕੀਤਾ ਸੀ। ਰਾਮਾਨੰਦ ਜੀ ਨੇ ਕਬੀਰ ਨੂੰ ਪੁੱਛਿਆ ਕਿ ਤੂੰ ਗੰਗਾ ਦੇ ਘਾਟ ਤੇ ਜਾ ਕੇ ਕਿਵੇਂ ਪੈ ਗਿਆ? ਕਬੀਰ ਜੀ ਨੇ ਕਿਹਾ ਕਿ ਮੈਂ ਤੁਹਾਡੇ ਸਤਸੰਗ ਵਿੱਚ ਆ ਕੇ ਜਦੋਂ ਬੈਠਿਆ ਤਾਂ ਇਹਨਾਂ ਪੰਡਤਾਂ ਨੇ ਮੈਨੂੰ ਕੁੱਟ ਕੇ, ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਸੀ ਤੇ ਮੈਂ ਘਰ ਜਾ ਕੇ ਸਾਰੀ ਰਾਤ ਆਪਣੇ ਕਰਮਾਂ ਨੂੰ ਰੋਂਦਾ ਰਿਹਾ। ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਮੈਨੂੰ ਰੋਂਦੇ ਨੂੰ ਦੇਖ ਕੇ ਵਿਸ਼ਨੂੰ ਭਗਵਾਨ ਨੇ ਦਰਸ਼ਨ ਦੇ ਕੇ ਕਿਹਾ ਕਿ ਤੂੰ ਰੋ ਨਾ, ਤੂੰ ਗੰਗਾ ਦੇ ਘਾਟ ਤੇ ਜਾ ਕੇ ਪੈ ਜਾਵੀਂ। ਤੈਨੂੰ ਮੈਂ ਰਾਮਾਨੰਦ ਜੀ ਦੇ ਵਿੱਚ ਦੀ ਗੁਰਮੰਤਰ ਦਵਾਂਗਾ, ਤੂੰ ਰਾਮਾਨੰਦ ਨੂੰ ਗੁਰੂ ਧਾਰ ਲਵੀਂ।
ਹੁਣ ਇਹ ਸਾਰੀ ਗੱਲ ਤਾਂ ਰਾਮਾਨੰਦ ਜੀ ਨੂੰ ਪਹਿਲਾਂ ਹੀ ਪਤਾ ਸੀ, ਪਰ ਪੰਡਤਾਂ ਨੂੰ ਸਾਰੀ ਸੱਚਾਈ ਦੱਸਣ ਲਈ, ਉਹਨਾਂ ਦੀ ਸ਼ੰਕਾ ਦੂਰ ਕਰਨ ਲਈ ਉਹਨਾਂ ਨੇ ਕਬੀਰ ਜੀ ਤੋਂ ਇਹ ਸਾਰਾ ਕੁਝ ਪੁੱਛਿਆ। ਰਾਮਾਨੰਦ ਜੀ ਨੇ ਪੰਡਤਾਂ ਨੂੰ ਕਿਹਾ ਕਿ ਇਹ ਸਾਡੇ ਵੱਸ ਦੀ ਗੱਲ ਨਹੀਂ ਹੈ। ਕਬੀਰ ਜੀ ਦੀ ਪਿਛਲੇ ਜਨਮਾਂ ਦੀ ਭਗਵਾਨ ਦੇ ਨਾਲ ਸਿੱਧੀ ਹੈ। ਇਸ ਦੀ ਪਿਛਲੇ ਜਨਮਾਂ ਦੀ ਬਹੁਤ ਕਮਾਈ ਹੈ। ਇਹ ਸੁਣ ਕੇ ਪੰਡਤ ਚੁੱਪ ਹੋ ਗਏ। ਪੰਡਤਾਂ ਦੀ ਇੱਕ ਨਹੀਂ ਚੱਲੀ। ਉਸ ਤੋਂ ਬਾਅਦ ਕਬੀਰ ਜੀ ਦਿਨ ਰਾਤ ਜਪਣ ਲੱਗੇ। ਨਿਰੰਕਾਰ ਨੇ ਕਬੀਰ ਜੀ ਤੋਂ ਸੇਵਾ ਲੈਣੀ ਸੀ। ਸਾਧ ਸੰਗਤ ਜੀ, ਜੇ ਹੁਣ ਆਪਾਂ ਇਸ ਗੱਲ ਨੂੰ ਧਿਆਨ ਨਾਲ ਸਮਝੀਏ ਤੇ ਸੋਚੀਏ ਤਾਂ ਪਹਿਲੇ ਸਮਿਆਂ ਵਿੱਚ ਹਰੇਕ ਬੰਦੇ ਨੂੰ ਨਾਮ ਜਪਣ ਦਾ, ਗੁਰੂ ਧਾਰਨ ਦਾ ਅਧਿਕਾਰ ਨਹੀਂ ਸੀ। ਹਰੇਕ ਬੰਦਾ ਨਾ ਮੰਦਰਾਂ ਵਿੱਚ ਜਾ ਸਕਦਾ ਸੀ, ਨਾ ਉਹ ਕਿਸੇ ਸਤਸੰਗ ਵਿੱਚ ਜਾ ਕੇ ਸੰਗਤ ਕਰ ਸਕਦਾ ਸੀ। ਬੰਦੇ ਦੀ ਮੁਕਤੀ ਦਾ ਸਾਧਨ ਬਹੁਤ ਹੀ ਕਠਿਨ ਸੀ। ਪਰ ਸਾਡੇ ਗੁਰੂ ਸਾਹਿਬਾਂ ਨੇ ਇਹ ਸਾਰੇ ਭੇਦਭਾਵ ਖਤਮ ਕਰਕੇ ਸਾਰੀ ਦੁਨੀਆ ਵਾਸਤੇ ਇੱਕ ਸਰਬ ਸਾਂਝਾ ਦਰਬਾਰ ਬਣਾ ਦਿੱਤਾ, ਜਿੱਥੇ ਹਰ ਬੰਦਾ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ, ਗੁਰਬਾਣੀ ਨੂੰ ਪੜ੍ਹ ਕੇ ਆਪਣਾ ਜੀਵਨ ਸਫਲਾ ਕਰ ਸਕਦਾ ਹੈ। ਵਾਹਿਗੁਰੂ ਗੁਰਮੰਤਰ ਨੂੰ ਉਹ ਜਪ ਸਕਦਾ ਹੈ। ਅੰਮ੍ਰਿਤ ਛਕ ਕੇ ਕਲਗੀਧਰ ਪਾਤਸ਼ਾਹ ਜੀ ਨੂੰ ਗੁਰੂ ਧਾਰ ਕੇ ਉਹ ਆਪਣਾ ਜੀਵਨ ਸਫਲਾ ਕਰ ਸਕਦਾ ਹੈ। ਬੰਦਾ ਘਰ ਵਿੱਚ ਰਹਿ ਕੇ ਸਾਰੇ ਸੁੱਖ ਭੋਗਦਾ ਹੋਇਆ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰ ਸਕਦਾ ਹੈ। ਇਸ਼ਨਾਨ ਕਰਨ ਵਾਸਤੇ ਕਿਤੇ ਬਾਹਰ ਗੰਗਾ ਤੇ ਜਾਣ ਦੀ ਕੋਈ ਲੋੜ ਨਹੀਂ ਹੈ। ਅੱਜ ਹਰੇਕ ਬੰਦੇ ਦੇ ਕਮਰੇ ਦੇ ਨਾਲ ਹੀ ਬਾਥਰੂਮ ਬਣਿਆ ਹੋਇਆ ਹੈ, ਜਿੱਥੇ ਠੰਡਾ ਤੇ ਗਰਮ ਪਾਣੀ ਆਉਂਦਾ ਹੈ। ਜੇ ਇਸ ਗੱਲ ਨੂੰ ਧਿਆਨ ਨਾਲ ਦੇਖਿਆ ਤੇ ਸਮਝਿਆ ਜਾਵੇ ਤਾਂ ਇਸ ਤਰ੍ਹਾਂ ਦੀਆਂ ਸਹੂਲਤਾਂ ਪਹਿਲੇ ਸਮਿਆਂ ਵਿੱਚ ਰਾਜੇ ਮਹਾਰਾਜਿਆਂ ਦੇ ਕੋਲ ਵੀ ਨਹੀਂ ਸਨ। ਪਰ ਫੇਰ ਵੀ ਬੰਦਾ ਅੱਜ ਇੰਨੀਆਂ ਸਹੂਲਤਾਂ ਦੇ ਹੁੰਦੇ ਹੋਏ ਵੀ ਸਵੇਰੇ ਉੱਠ ਕੇ ਨਾਮ ਨਹੀਂ ਜਪਦਾ। ਅੱਜ ਹਰ ਜਗ੍ਹਾ ਗੁਰੂ ਘਰ ਵਿੱਚ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਗੁਰੂ ਧਾਰੋ, ਅੰਮ੍ਰਿਤ ਛਕੋ। ਪਰ ਪਹਿਲੇ ਸਮਿਆਂ ਵਿੱਚ ਕੋਈ ਗੁਰੂ ਹੀ ਨਹੀਂ ਲੱਭਦਾ ਸੀ ਤੇ ਹਰੇਕ ਬੰਦੇ ਨੂੰ ਗੁਰੂ ਧਾਰਨ ਦਾ ਅਧਿਕਾਰ ਵੀ ਨਹੀਂ ਸੀ। ਬੰਦੇ ਦੀ ਕਿੰਨੀ ਬੁਰੀ ਹਾਲਤ ਸੀ, ਬੰਦੇ ਦੇ ਉੱਪਰ ਕਿੰਨੀਆਂ ਪਾਬੰਦੀਆਂ ਸਨ।
ਅੱਜ ਦੇ ਸਮੇਂ ਵਿੱਚ ਤਾਂ ਬੰਦੇ ਦੇ ਉੱਪਰ ਕੋਈ ਪਾਬੰਦੀ ਨਹੀਂ ਹੈ। ਅੱਜ ਤਾਂ ਹਰ ਬੰਦਾ ਆਜ਼ਾਦ ਹੈ, ਆਪਣੀ ਮਰਜ਼ੀ ਦਾ ਮਾਲਕ ਹੈ। ਇਹ ਸਭ ਬਖਸ਼ਿਸ਼ਾਂ ਗੁਰੂ ਸਾਹਿਬਾਂ ਦੀਆਂ ਹਨ। ਗੁਰੂ ਸਾਹਿਬਾਂ ਨੇ ਸਾਡੇ ਉੱਪਰ ਤਰਸ ਕਰਕੇ ਸਾਨੂੰ ਇਹ ਸਭ ਕੁਝ ਬਖਸ਼ ਦਿੱਤਾ ਹੈ। ਨਾ ਅੱਜ ਗੁਰੂ ਲੱਭਣ ਦੀ ਲੋੜ ਹੈ, ਨਾ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਜਾ ਕੇ ਭਗਤੀ ਕਰਨ ਦੀ ਲੋੜ ਹੈ। ਗੁਰੂ ਸਾਹਿਬਾਂ ਨੇ ਸਾਡੇ ਲਈ ਕਿੰਨਾ ਸੌਖਾ ਰਸਤਾ ਤਿਆਰ ਕਰ ਦਿੱਤਾ ਹੈ, ਪਰ ਅਸੀਂ ਫੇਰ ਵੀ ਗੁਰੂ ਧਾਰ ਕੇ ਨਾਮ ਜਪ ਕੇ ਰਾਜੀ ਨਹੀਂ ਹਾਂ। ਸਾਨੂੰ ਗੁਰੂ ਸਾਹਿਬਾਂ ਦੀਆਂ ਬਖਸ਼ਿਸ਼ਾਂ ਦੀ ਕਦਰ ਕਰਨੀ ਚਾਹੀਦੀ ਹੈ। ਕਿਸੇ ਵੀ ਗੁਰੂ ਪੀਰ ਭਗਤ ਦਾ ਇਤਿਹਾਸ ਪੜ੍ਹ ਕੇ ਸੁਣ ਕੇ ਦੇਖ ਲਵੋ, ਪਹਿਲੇ ਸਮਿਆਂ ਵਿੱਚ ਉਹਨਾਂ ਤੇ ਕਿੰਨਾ ਜ਼ੁਲਮ ਹੋਇਆ ਹੈ, ਉਹਨਾਂ ਨੂੰ ਕਿੰਨੇ ਤਸੀਹੇ ਸਹਿਣੇ ਪਏ ਹਨ, ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ ਹਨ, ਫੇਰ ਕਿਤੇ ਜਾ ਕੇ ਮਨੁੱਖ ਦੀ ਹਾਲਤ ਵਿੱਚ ਸੁਧਾਰ ਹੋਇਆ ਹੈ। ਇਸ ਲਈ ਅੱਜ ਹਰ ਬੰਦੇ ਨੂੰ ਅੰਮ੍ਰਿਤ ਛਕ ਕੇ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਚਾਹੀਦਾ ਹੈ। ਹਰ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨੇ ਚਾਹੀਦੇ ਹਨ। ਪੂਰੇ ਮਹਾਂਪੁਰਖਾਂ ਦੀ ਸੰਗਤ ਕਰਨੀ ਚਾਹੀਦੀ ਹੈ ਤੇ ਆਪਣਾ ਜੀਵਨ ਤੇ ਜਨਮ ਸਫਲਾ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।